ਸੱਚੇ ਨਾਮ ਦੀ ਜਿਹੜੀ ਤਿਲ ਮਾਤਰ ਵੀ ਵਡਿਆਈ ਹੈ, ਆਖਣ ਵਾਲੇ ਥੱਕ ਗਏ ਹਨ, ਹੁਣ ਤੱਕ ਕਿਸੇ ਨੇ ਕੀਮਤ ਨਹੀਂ ਪਾਈ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਢਿਲਹੋਲ, ਪੂਜਤ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਜੇ ਸਾਰੇ ਵੀ ਮਿਲ ਕੇ ਰੱਬ ਨੂੰ ਆਖਣ ਲੱਗ ਪੈਣ ਤਾਂ ਵੱਡਾ ਨਹੀਂ ਹੋ ਜਾਵੇਗਾ, ਜਿੱਦਾਂ ਉਹ ਹੈ ਉਹ ਆਪਣੇ ਆਪ ਹੀ ਬਣ ਰਿਹਾ ਹੈ। ਜੇ ਸਾਰੇ ਲੋਕ ਹੀ ਨਾਸਤਿਕ ਹੋ ਜਾਣ ਤਾਂ ਘੱਟ ਨਹੀਂ ਜਾਵੇਗਾ, ਉਸ ਦੀ ਸ਼ੋਭਾ ਵਿੱਚ ਫਰਕ ਨਹੀਂ ਪੈਣਾ। ਤੇ ਉਹ ਪਰਮੇਸ਼ਰ ਨਾ ਮਰਦਾ ਨਾ ਕਦੇ ਸੋਗ ਹੀ ਹੁੰਦਾ, ਉਹ ਸਾਰੇ ਹੀ ਦਾਤਾਂ ਦੇ ਰਿਹਾ ਹੈ, ਉਹਦਾ ਦਿੱਤੇ ਹੋਏ ਭੋਗ ਪਦਾਰਥ ਕਦੇ ਮੁੱਕਦੇ ਨਹੀਂ। ਇਹੋ ਜਿਹੇ ਗੁਣਾਂ ਵਾਲਾ ਪਰਮੇਸ਼ਰ ਤੋਂ ਬਿਨਾਂ ਹੋਰ ਮਾਤਾ ਜੀ ਕੋਈ ਨਹੀਂ, ਨਾ ਕੋਈ ਪਿੱਛੇ ਹੋਇਆ, ਨਾ ਕੋਈ ਹੈ, ਨਾ ਅੱਗੇ ਨੂੰ ਕੋਈ ਹੋਵੇਗਾ। ਜਿੱਦਾਂ ਵੱਡਾ ਉਹ ਆਪ ਹੈ, ਓਡੀ ਵੱਡੀ ਉਸ ਦੀ ਦਾਤ ਹੈ ਬ੍ਰਹਮ ਵਿਦਿਆ ਦੀ, ਬ੍ਰਹਮ ਗਿਆਨ ਦੀ, ਨਾਮ ਦੀ। ਜਿਸ ਪਰਮੇਸ਼ਰ ਨੇ ਦਿਨ ਪੈਦਾ ਕਰਕੇ ਅੱਗੇ ਰਾਤ ਪੈਦਾ ਕੀਤੀ ਹੈ, ਸੋ ਆਪਣੇ ਹੁਕਮ ਦੇ ਵਿੱਚ ਸਭ ਜੇ ਪਰਮੇਸ਼ਰ ਨੂੰ ਜੋ ਭੁਲਾਉਂਦੇ ਹਨ ਉਹ ਨੀਵੀਂ ਬੁੱਧੀ ਵਾਲੇ ਹਨ, ਉਹ ਕਮਜ਼ਾਤ ਹਨ। ਪਰਮੇਸ਼ਰ ਦੇ ਨਾਮ ਜਪਣ ਤੋਂ ਬਿਨਾਂ ਹਨ ਜਿਹੜੇ, ਉਹ ਸਨਾਤ ਭੂਤਨਿਆਂ ਦੀ ਨਿਆਈ ਹੈ। ਜੋ ਨਾਮ ਜਪਦੇ ਹਨ ਉਹ ਭੂਤਨੇ ਪ੍ਰੇਤ ਪੁਣੇ ਤੋਂ ਰਹਿਤ ਹੋ ਜਾਂਦੇ ਹਨ। ਕਲ ਮਹਿ ਪ੍ਰੇਤ ਜਿਨੀ ਰਾਮ ਨਾ ਜਪਤਾ।